ਬੱਟਰ ਸਾਹਿਬ, ਪੰਜਾਬ ਵਿਧਾਨ ਸਭਾ ਦਾ ਸੈਸ਼ਨ anandpursahib ਵਿਖੇ ਅਹ, ਜਿਹੜਾ ਬੁਲਾਇਆ ਜਾ- ਅਹ, ਜਾਣਾ ਹੈ, ਹੁਣੇ ਹੁਣੇ ਅਪਡੇਟ ਆਈ ਹੈ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਮੈਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਦੇ ਸਾਢੇ ਤਿੰਨ ਸੌ ਜਿਹੜਾ ਸ਼ਹੀਦੀ ਦਿਹਾੜੇ 'ਤੇ ਉਹਨਾਂ ਨੂੰ ਕੋਟ ਕੋਟ ਆਪਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਕਿਉਂਕਿ ਆਪਾਂ ਜੋ ਹਾਂ ਉਹਨਾਂ ਦੀ ਬਦੌਲਤ ਹਾਂ।
ਬਿਲਕੁਲ।
ਅਤੇ ਉਦੋਂ ਅਗਲੀ ਗੱਲ ਹੈ ਵੀ ਆਪਾਂ ਸਾਰੇ ਪੰਜਾਬ ਦੇ ਵਿੱਚ ਵੀ, ਹਿੰਦੁਸਤਾਨ ਦੇ ਵਿੱਚ ਵੀ, ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਜਿਹੜਾ ਇਹ ਸ਼ਤਾਬਦੀ ਮਨਾਈ ਜਾ ਰਹੀ ਹੈ। ਉਸੇ ਪ੍ਰਸੰਗ ਦੇ ਵਿੱਚ ਪੰਜਾਬ ਦੀ ਜਿਹੜੀ ਸਰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਹੈ, ਉਸ ਨੇ ਇਹ ਵਿਸ਼ੇਸ਼ ਇਜਲਾਸ ਵਿਧਾਨ ਸਭਾ ਦਾ ਜਿਹੜਾ ਆਮ ਮਤਲਬ ਚੰਡੀਗੜ੍ਹ ਉਹਦੇ ਵਿੱਚ ਹੁੰਦਾ ਹੈਗਾ, ਉਹਨਾਂ ਨੇ ਇੱਕ ਦਿਨ ਦਾ ਵਿਸ਼ੇਸ਼ ਇਜਲਾਸ ਹੈ ਉਹ ਸ੍ਰੀ anandpursahib ਬੁਲਾਇਆ ਗਿਆ। ਉਹ ਵੀ ਉਹਨਾਂ ਨੂੰ ਇਹ ਨਿਮਿਤ ਹੈ, ਉਹਨਾਂ ਨੂੰ ਸਮਰਪਿਤ ਕੀਤਾ ਹੈਗਾ, ਜਾਣੀ ਸਮਰਪਿਤ ਕੀਤਾ।
ਸਮਰਪਿਤ ਕੀਤਾ।
ਅਤੇ ਸਾਨੂੰ ਆਸ ਹੈ ਵੀ ਉਹ ਵਿਧਾਨ ਸਭਾ ਸੈਸ਼ਨ ਦੇ ਵਿੱਚ, ਕਿਉਂਕਿ ਜਿਹੜੇ ਸਰਕਾਰੀ ਧਿਰ ਦੇ ਐਮ ਐਲ ਏ ਵੀ ਜਾਣਗੇ, ਦੂਜੇ ਵੀ ਜਾਣਗੇ, ਉਹ ਸਾਰੇ ਨੂੰ ਆਸ ਹੈ ਪੰਜਾਬ ਨੂੰ ਵੀ ਉਹ anandpursahib ਦੀ ਧਰਤੀ ਲਈ ਵਿਸ਼ੇਸ਼ ਤੌਰ 'ਤੇ ਕੋਈ ਵਿਸ਼ੇਸ਼ ਐਲਾਨ ਕੀਤਾ ਜਾਵੇ ਜਾਵੇਗਾ।
ਜੀ ਜੀ
ਅਤੇ ਅਸੀਂ ਇਸੇ ਆਸ ਨਾਲ ਮਤਲਬ ਜਾਣੀ ਬੱਝੇ ਹੋਏ ਹਾਂ, ਕਿਉਂਕਿ ਜਿਹੜਾ ਉੱਥੇ ਵਿਸ਼ੇਸ਼ ਬੁਲਾਏਗਾ ਉਹਦਾ ਕਾਰਨ ਵੀ ਇਹੀ ਹੈ ਵੀ ਆਪਾਂ ਉਹਨੂੰ ਸਮਰਪਿਤ ਹੈ, ਉਹਨਾਂ ਦੀ ਜਿਹੜੀ ਉਪਦੇਸ਼ ਨੇ ਉਹਨਾਂ ਨੂੰ ਦੱਸਿਆ ਜਾਊਗਾ, ਪ੍ਰਚਾਰਿਆ ਜਾਊਗਾ। ਜਦੋਂ ਇੱਕ ਬਕਾਇਦਾ ਇੱਕ ਤਾਂ ਆਮ ਰੈਲੀਆਂ ਹੁੰਦੀਆਂ ਨੇ, ਮੁਜ਼ਾਹਰੇ ਹੁੰਦੇ ਨੇ, ਇੱਕ ਪੰਜਾਬ ਦਾ ਜਿਹੜਾ ਜਿਹੜਾ ਵਿਧਾਨ ਸਭਾ ਹੈ ਉਹ ਇੱਕ ਬੱਝਵਾਂ ਸੰਗਠਨ ਹੈ, ਸੰਸਥਾ ਹੈ, ਉਹਦੇ ਰਾਹੀਂ ਜਦੋਂ ਸੰਦੇਸ਼ ਸਾਰੀ ਦੁਨੀਆ 'ਚ ਜਾਊ ਉਹਦਾ ਵੱਖਰਾ ਹੀ ਸੰਦੇਸ਼ ਹੋਊਗਾ।
ਬਿਲਕੁਲ।
ਸਾਨੂੰ ਆਸ ਹੈ ਵੀ ਇਹ ਪੰਜਾਬ ਦੇ ਲਈ ਚੰਗਾ ਹੋਵੇਗਾ।
ਪੰਜਾਬੀਆਂ ਨੂੰ ਕੁਝ ਵਧੀਆ ਮਿਲਣ ਦੀ ਆਸ ਰੱਖੀ ਜਾਵੇ, ਕਿਉਂਕਿ ਧਾਰਮਿਕ ਅ, ਸਮਾਗਮ ਉੱਥੇ ਹੋ ਰਹੇ ਨੇ, ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਸ਼੍ਰੀ anandpursahib ਦਾ, ਤੇ ਉੱਥੇ ਇਹੋ ਜਿਹੇ ਮਾਹੌਲ ਦੇ ਵਿੱਚ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋਣਾ, ਅ, ਆਸ ਰੱਖੀ ਜਾਵੇ, ਸਿੱਖ ਕੌਮ ਪੰਥ ਕੋਈ ਆਸ ਰੱਖੇ?
ਦੇਖੋ, ਹਾਂ ਦੇਖੋ, ਇਹ ਗੱਲ ਹੈ ਵੀ ਅਸੀਂ ਤਾਂ ਆਸ ਕਰ ਸਕਦੇ ਹਾਂ ਨਾ, ਵੀ ਸਾਨੂੰ ਆਸ ਇਹ ਰੱਖਣੀ ਚਾਹੀਦੀ ਹੈ ਅਤੇ ਵੀ ਇਹ ਹੋਣਾ ਚਾਹੀਦਾ ਹੈਗਾ।
ਜੀ ਜੀ
ਬਾਕੀ ਤਾਂ ਉਦੋਂ ਫੈਸਲੇ 'ਤੇ ਪਤਾ ਲੱਗੂ ਵੀ ਕੀ ਸਰਕਾਰਾਂ ਦਾ ਕਿਵੇਂ ਹੈ, ਇਸ ਤਰ੍ਹਾਂ ਕੋਈ ਵੀ ਸਰਕਾਰ ਹੈ, ਕੋਈ ਵੀ ਧਿਰ ਹੈ, ਉਹ ਨਹੀਂ ਚਾਹੁੰਦੀ ਹੁੰਦੀ ਵੀ ਸਾਡਾ ਕੋਈ ਉੱਥੇ ਐਂ ਹੋਵੇ।
ਕਿਵੇਂ? ਬਿਲਕੁਲ। ਹਾਂ।
ਅਗਲਾ ਹਰੇਕ ਕਹਿੰਦਾ ਵੀ ਸਾਨੂੰ ਮਤਲਬ ਉਹ 'ਤੇ ਕੋਈ ਵਧੀਆ ਹੀ ਸੰਦੇਸ਼ ਮਿਲਣ।
ਜੀ।
ਇਸ ਕਰਕੇ ਅਸੀਂ ਆਸ ਵੀ ਹੈ ਸਾਡੀ, ਮੰਗ ਵੀ ਹੈ ਵੀ ਉਹ anandpursahib ਲਈ ਕੋਈ ਵਿਸ਼ੇਸ਼ ਮਤਲਬ ਐਲਾਨ ਕਰਨ।
ਜੀ। ਜੀ ਜੀ।